ਫਗਵਾੜਾ ਨੈਸ਼ਨਲ ਹਾਈਵੇ ਪੁਲ ਦੇ ਉੱਪਰ ਦੇਰ ਰਾਤ ਬਹੁਤ ਹੀ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਜਲੰਧਰ ਤੋਂ ਫਗਵਾੜਾ ਵਾਲੀ ਸਾਈਡ ਆ ਰਹੀ ਆਲੂਆਂ ਨਾਲ ਭਰੀ ਟਰਾਲੀ ਨੂੰ ਪਿੱਛੋਂ ਦੀ ਟਰਾਲੇ ਵਾਲੇ ਨੇ ਜ਼ਬਰਦਸਤ ਟੱਕਰ ਮਾਰੀ ਹੈ। ਹਾਦਸੇ ਦੌਰਾਨ ਇੱਕ ਵਿਅਕਤੀ, ਜਿਸ ਦਾ ਨਾਮ ਗੁਰਮੇਲ ਸਿੰਘ, ਪਿੰਡ ਪੰਜੋਰਾ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਟਰੈਕਟਰ ਡਰਾਈਵਰ ਨੇ ਦੱਸਿਆ ਕਿ ਟੱਕਰ ਇੰਨੀ ਜ਼ਬਰਦਸਤ ਮਾਰੀ ਗਈ ਕਿ ਟਰੈਕਟਰ ਟਰਾਲੀ ਨਾਲੋਂ ਅਲੱਗ ਹੋ ਕੇ ਕਾਫੀ ਦੂਰ ਜਾ ਕੇ ਵੱਜਿਆ ਹੈ। ਇਸ ਸੜਕੀ ਹਾਦਸੇ ਦੌਰਾਨ ਟਰਾਲੇ ਦੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਏ ਅਤੇ ਐਸਐਸਐਫ ਦੀ ਟੀਮ ਨੇ ਮੌਕੇ ਤੇ ਜ਼ਖਮੀ ਵਿਅਕਤੀ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਅਤੇ ਡੈੱਡ ਬਾਡੀ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਜਮ੍ਹਾਂ ਕਰਵਾ ਦਿੱਤਾ ਹੈ।
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਆ ਜਿਹੜਾ ਰੋਡ ਤੇ ਐਕਸੀਡੈਂਟ ਹੋਇਆ ਭਾਜੀ, ਕੀ ਮਾਮਲਾ ਸਾਰਾ ਇਹ?
ਭਾਜੀ, ਜਿੱਦਾਂ ਅਸੀਂ ਆਲੂ ਵੇਚਣ ਜਾਂਦੇ ਸੀਗੇ ਤੇ ਸਾਡੀਆਂ ਟਰਾਲੀ ਅੱਗੇ ਸੀ, ਇਹ ਪਿੱਛੇ ਸੀਗੇ।
ਹਾਂਜੀ। ਹਾਂਜੀ।
ਤੇ ਬਾਅਦ ਚ ਸਾਨੂੰ ਰਾਹ ਹੀ ਕਿਦਾਂ ਨੇ ਜਿੱਦਾਂ ਰੋਕ ਰੋਕ ਕੇ ਸਾਨੂੰ ਦੱਸਿਆ, ਕਹਿੰਦੇ ਭਾਜੀ ਪਿੱਛੇ ਐਕਸੀਡੈਂਟ ਹੋ ਗਿਆ ਤੇ ਵੀ ਬੰਦਾ ਤੁਹਾਡੇ ਨਾਲ ਦਾ ਸੀ।
ਠੀਕ ਹੈ ਜੀ।
ਮੈਂ ਕਿਹਾ ਜੀ ਟਰਾਲੀ ਦਾ ਸੀਗੀ ਸਾਡੇ ਨਾਲ ਦੀ, ਵੀ ਸਾਨੂੰ ਹੁਣ ਪਤਾ ਨਹੀਂ ਹੈਗਾ। ਤੇ ਕਹਿੰਦਾ ਤੁਸੀਂ ਰਾਹ ਕੇ ਦੇਖ ਲਓ। ਤੇ ਅਸੀਂ ਸਾਨੂੰ ਬੰਦੇ ਆਏ, ਦੋ ਬੰਦੇ ਲੈਣ ਆਏ, ਕਹਿੰਦੇ ਭਾਜੀ ਇਹ ਟਰਾਲੀ ਐਕਸੀਡੈਂਟ ਹੋ ਗਿਆ ਪਿੱਛੇ, ਤੇ ਇੱਕ ਬੰਦਾ ਮੌਕੇ ਤੇ ਸ਼ਾਇਦ ਐਕਸਪਾਇਰ ਹੋ ਗਿਆ। ਤੇ ਫਿਰ ਅਸੀਂ ਆਏ ਤਾਂ ਦੇਖਿਆ ਤਾਂ ਇੱਥੇ ਤਕਰੀਬਨ ਸਾਨੂੰ ਲੱਗਾ ਵੀ ਇਹ ਕੰਮ ਠੀਕ ਨਹੀਂ।
ਜਿਹੜਾ ਬੰਦਾ ਭਾਜੀ ਮੌਕੇ ਤੇ ਤੁਸੀਂ ਦੱਸ ਰਹੇ ਐਕਸਪਾਇਰ ਹੋ ਗਿਆ, ਉਹ ਟਰੈਕ ਉਹ ਟਰਾਲੀ ਦਾ ਡਰਾਈਵਰ ਸੀਗਾ ਟਰੈਕਟਰ ਦਾ ਜਾਂ ਕੀ ਸੀਗਾ ਭਾਜੀ?
ਨਹੀਂ ਭਾਜੀ, ਉਹ ਨਾਲ ਮਡਗਾਰਡ ਤੇ ਬੈਠਾ ਸੀਗਾ, ਆਲੂ ਵੇਚਣ ਜਾ ਰਿਹਾ ਸੀਗਾ ਜੀ।
ਤੇ ਜਿਹੜੇ ਟਰਾਲੇ ਦੇ ਨਾਲ ਹਾਦਸਾ ਹੋਇਆ ਆ, ਉਹਦੇ ਡਰਾਈਵਰ ਭਾਜੀ ਮੌਕੇ ਤੇ?
ਹਾਂਜੀ, ਉਹ ਜਿੱਦਾਂ ਅਸੀਂ ਜਦੋਂ ਪਹੁੰਚੇ ਆ ਜੀ, ਇੱਥੇ ਕੋਈ ਹੈ ਨਹੀਂ ਸੀਗਾ ਜੀ।
ਉਹਦਾ ਤੇ ਡਰਾਈਵਰ ਭੱਜ ਗਏ ਜੀ?
ਜਿਹੜੇ ਟਰਾਲੀ ਦੇ ਡਰਾਈਵਰ ਸੀ, ਉਹ ਕਿੱਥੇ ਨੇ ਭਾਜੀ?
ਡਰਾਈਵਰ ਭੱਜ ਗਏ। ਟਰਾਲੀ ਦੇ ਡਰਾਈਵਰ ਤਾਂ ਹੈਗੇ ਆ ਭਾਜੀ ਆ ਇਹ ਆ
ਤੇ ਉਹਨਾਂ ਦੇ ਨਾਲ ਇਹ ਕੈਲੰਡਰ ਟਾਈਪ ਬੰਦਾ ਬੈਠਾ ਸੀਗਾ?
ਪਿਲੀਅਨ ਟਾਈਪ ਹੀ, ਜਿੱਦਾਂ ਮਰਗਾੜ ਤੇ ਬੈਠ ਜਾਂਦੇ ਨਾਲ।
ਤੁਸੀਂ ਪੁਲਿਸ ਨੂੰ ਇਨਫੋਰਮ ਕੀਤੀ ਭਾਜੀ ਇੱਥੇ ਕਿਸੇ ਨੂੰ?
ਠੀਕ ਹੈ ਜੀ।
ਭਾਜੀ ਫੋਨ ਕਰ ਰਹੇ ਆ, ਉਹ- ਉਹ- ਨਹੀਂ ਆ ਰਿਹਾ ਨਾ ਫੋਨ ਚੱਕਦੇ।
ਕਿੰਨੀ ਦੇਰ ਹੋ ਗਈ ਭਾਜੀ ਪੁਲਿਸ ਨੂੰ ਇਨਫੋਰਮ ਕੀਤੇ ਹੋਏ?
ਕੋਈ ਅੱਧਾ ਘੰਟੇ ਤੋਂ ਉੱਪਰ ਹੋ ਗਿਆ।
ਹਜੇ ਤੱਕ ਕੋਈ ਪੁਲਿਸ ਇਨਫੋਰਮ ਬੰਦਾ ਨਹੀਂ ਆਇਆ।
ਨਹੀਂ ਚੱਕੇ ਨਹੀਂ ਹੋਏ, ਨਾ ਨੰਬਰ ਲੱਗ ਰਿਹਾ।
ਇਹਨਾਂ ਇਹਨਾਂ ਵਿੱਚ ਭਾਜੀ ਗਲਤੀ ਕਿਹਦੀ ਆ, ਟਰਾਲੀ ਵਾਲੇ ਦੀ ਜਾਂ ਆਪਣੇ ਟ- ਟਰਾਲੇ ਵਾਲੇ?
ਭਾਜੀ ਟਰੱਕ ਵਾਲੇ ਦੀ ਆ, ਖਾਸ ਪਿੱਛੋਂ ਠੋਕਿਆ ਗਿਆ ਨਾ, ਟਰਾਲੀ ਤੇ ਜਾ ਰਹੀ ਆ ਮੋਹਰੇ ਦੇਖੋ। ਹੁਣ ਬਾਕੀ ਮੌਕੇ ਤੇ ਜੀ ਅਸੀਂ ਕੁਝ ਦੱਸ ਨਹੀਂ ਸਕਦੇ।
ਮੇਰਾ ਭਰਾ ਆ, ਮੇਰੇ ਤਾਏ ਦਾ ਮੁੰਡਾ ਆ। ਤੇ ਇੱਕ ਘੰਟਾ ਮੈਂ ਮੈਂ ਫਿਲੌਰ ਤੋਂ ਹੋ ਕੇ, ਜਲੰਧਰੋਂ ਹੋ ਕੇ ਮੈਂ ਜਲੰਧਰ ਪਹੁੰਚਿਆ, ਫੇਰ ਮੈਂ ਆ ਗਿਆ ਮੁੜ ਕੇ। ਤੇ ਇੱਕ ਘੰਟੇ ਬਾਅਦ ਇਹ ਆਈ ਆ ਪੁਲਿਸ ਤੇ ਇੱਕ ਘੰਟੇ ਬਾਅਦ ਐਂਬੂਲੈਂਸ ਅਜੇ ਤੱਕ ਨਹੀਂ ਆਈ ਹੈਗੀ।
ਭਾਜੀ ਜਿਨ੍ਹਾਂ ਦੀ ਬੋ-
ਮੈਂ ਫੋਨ ਕਰੀ ਜਾਂਦਾ ਉਸਲੇ ਦਾ, ਉਹ ਬਿਜੀ ਕਰੀ ਜਾਂਦੇ, ਬਿਜੀ ਫੋਨ ਕਰੀ ਜਾਂਦੇ ਆ, ਨਾ ਚੱਕਦੇ ਆ ਫੋਨ, ਨਾ ਸੁਣਦੇ ਆ ਫੋਨ।
ਭਾਜੀ ਜਿਨ੍ਹਾਂ ਦੀ ਬੋਡੀ ਪਈ ਆ, ਉਹ ਕੀ ਲੱਗਦੇ ਆ ਤੁਹਾਡੇ?
ਉਹ ਮੇਰੇ ਬ੍ਰਦਰ ਆ, ਤਾਇਆ ਜੀ ਦੇ ਲੜਕੇ ਆ, ਗੁਰਮੇਲ ਸਿੰਘ।
ਕੀ ਕੀ ਨਾਮ ਆ ਉਹਨਾਂ ਦਾ? ਕਿ- ਕਿੱਥੇ ਦੇ ਰਹਿਣ ਵਾਲੇ ਆ?
ਗੁਰਮੇਲ ਸਿੰਘ ਜੀ ਪੰਜੌੜਾ ਪਿੰਡ ਤੋਂ ਆ, ਪੰਜੌੜ ਪਿੰਡ ਤੋਂ।
ਇਹ ਕਿੱਥੋਂ ਕਿੱਥੇ ਜਾ ਰਹੇ ਸੀਗੇ ਇਹ?
ਇਹ ਆਲੂ ਲੈ ਕੇ ਲੁਧਿਆਣੇ ਨੂੰ ਜਾ ਰਹੇ ਸੀ।
ਤੇ ਅਹ, ਜਿਹੜਾ ਹਾਦਸਾ ਹੋਇਆ ਕਿੰਨਾ ਟਾਈਮ ਹੋ ਗਿਆ, ਤੁਹਾਨੂੰ ਪਤਾ ਲੱਗਾ ਕੁਝ, ਕਿੰਨਾ ਟਾਈਮ ਹੋ ਗਿਆ ਹਾਦਸੇ ਨੂੰ?
ਬੋਲੀ ਕਿੰਨਾ ਟਾਈਮ ਹੋਇਆ ਤੁਸੀਂ? ਘੰਟਾ ਹੋ ਗਿਆ, ਘੰਟਾ ਤੋਂ ਡੇਢ ਘੰਟਾ ਹੋ ਗਿਆ।
ਇਹ ਆ ਜਾ ਫਿਰ ਇਹ ਇਹ ਮੁੰਡਾ ਨਾਲ ਸੀ, ਇਹ ਨਾਲ ਸੀ, ਇਹਨਾਂ ਗੱਲ ਕਰੋ।
ਘੰਟੇ ਵਿੱਚ ਅਜੇ ਤੱਕ ਪੁਲਿਸ ਦਾ ਫੋਨ ਪਹੁੰਚੀ ਔਰ ਘੰਟੇ ਵਿੱਚ ਪੁਲਿਸ ਹੁਣ ਪਹੁੰਚੀ ਔਰ ਐਂਬੂਲੈਂਸ ਅਜੇ ਤੱਕ ਨਹੀਂ ਆਈ।
ਐਂਬੂਲੈਂਸ ਅਜੇ ਤੱਕ ਨਹੀਂ ਆਈ ਜੀ। ਫੋਨ ਕਰੀ ਜਾਂਦੇ ਵੀ ਜੀ, ਮੈਂ ਵੀ ਰਸਤੇ ਜਾਂਦਾ, ਗੱਡੀ 'ਚ ਕਰੀ ਜਾਣਾ ਫੋਨ।
ਇਹ ਜਿਨ੍ਹਾਂ ਦੀ ਬੋਡੀ ਪਈ ਆ, ਉਹ ਡਰਾਈਵਰ ਸੀਗੇ ਜਾਂ ਨਾਲ ਸੀਗੇ ਉਹਨਾਂ ਦੇ?
ਤੇ ਡਰਾਈਵਰ ਨੂੰ ਹਜੇ ਪੁੱਛਿਆ ਨਹੀਂ, ਉਹ ਲੰਮਾ ਪਿਆ ਹੈ, ਉਹਨੂੰ ਕਿਸੇ ਨੇ ਪੁੱਛਿਆ ਨਹੀਂ। ਉਹਨੂੰ ਹੁਣ ਗੱਡੀ 'ਚ ਘੰਟੇ ਬਾਅਦ।
ਤੇ ਹਜੇ ਤੱਕ ਕੋਈ ਐਂਬੂਲੈਂਸ ਨਹੀਂ ਆਈ ਹੈਗੀ?
ਮੈਂ ਐਸਆਈ ਸਰਬਜੀਤ ਸਿੰਘ, ਥਾਣਾ ਸਿਟੀ ਫਗਵਾੜਾ। ਮੈਂ ਇੱਥੇ ਆਪਣੇ ਮੌਕੇ ਤੇ ਪਹੁੰਚਿਆ ਸੀਗਾ, ਮਤਲਬ ਹੈਗਾ ਇੱਕ ਪੂਨਮ ਹੋਟਲ ਦੇ ਸਾਹਮਣੇ ਸੀਗਾ ਟਰਾਲੀ ਤੇ ਆਪਣਾ ਘੋੜਾ ਟਰਾਲਾ ਜਿਹੜਾ ਐਕਸੀਡੈਂਟ ਹੋਇਆ ਸੀਗਾ।
ਤੇ ਅੱਜ
ਇੱਥੇ ਪਹੁੰਚ ਕੇ ਮੌਕੇ ਤੇ ਦੇਖਿਆ, ਮਤਲਬ ਹੈਗਾ ਐਕਸੀਡੈਂਟ ਭਾਰੀ ਹੋਇਆ ਮਤਲਬ ਹੈਗਾ, ਪਰ ਮੌਕੇ ਤੇ ਸਾਡੇ ਜਿਹੜੇ ਫਾਸਟ ਸੁਰੱਖਿਆ ਸੀਗੇ ਮਤਲਬ ਹੈਗੇ ਆ, ਉਹਨਾਂ ਨੇ ਜਿਹੜੇ ਵੀ ਐਕਸੀਡੈਂਟ ਸੀਗੇ ਸਾਡੇ ਬੰਦੇ ਮਤਲਬ ਹੋਏ ਆ, ਉਹਨਾਂ ਨੂੰ ਹਸਪਤਾਲ ਪਹੁੰਚਾਤਾ ਆ। ਪਰ ਮੈਂ ਇੱਥੋਂ ਹੁਣ ਮੌਕੇ ਤੇ ਜਾ ਕੇ ਦੇਖੂੰਗਾ, ਮਤਲਬ ਹੈਗਾ ਹਸਪਤਾਲ ਜਿੱਦਾਂ ਦੀ ਵੀ ਹੋਊਗੀ ਕਾਰਵਾਈ, ਉਹਨੂੰ ਮੌਕੇ ਦੇ ਦੌਰਾਨ ਮੈਂ ਅਮਲ ਚ ਲਿਆਉਂਗਾ।
ਠੀਕ ਹੈ ਸਰ, ਕੋਈ ਜ- ਇੰਨੀ ਕੁ ਜਾਣਕਾਰੀ ਹੈ ਆਪਣੇ ਕੋਲ ਕਿੰਨੇ ਵਿਅਕਤੀ ਜ਼ਖਮੀ ਹੋਏ ਆ?
ਇਹ ਦੋ ਵਿਅਕਤੀ ਦੱਸਦੇ ਆ, ਕਹਿੰਦੇ ਟਰਾਲੀ ਵਾਲੇ ਜ਼ਖਮੀ ਹੋਏ ਆ, ਤੇ ਇੱਕ ਦਾ ਤਾਂ ਦੱਸਣ ਦੇ ਮੁਤਾਬਕ ਮਤਲਬ ਮੈਨੂੰ ਪਤਾ ਲੱਗਾ ਮਤਲਬ ਹੈਗਾ ਵੀ ਡੈਥ ਹੋ ਚੁੱਕੀ ਆ, ਤੇ ਜਿਹੜਾ ਡਰਾਈਵਰ ਚਾਲਕ ਆ ਮਤਲਬ ਹੈਗਾ ਆ, ਉਹ ਆਪਣੇ ਵੀ ਉਹ ਵੀ ਹਸਪਤਾਲ ਹੈਗਾ, ਸੀਰੀਅਸ ਆ। ਬਾਕੀ ਹੁਣ ਮੌਕੇ ਤੇ ਦੇਖਿਓ, ਜੋ ਵੀ ਹੈਗਾ ਮੌਕੇ ਮੁਤਾਬਕ ਮੈਂ ਦੇਖ ਕੇ ਹੀ ਮਤਲਬ ਸਾਰੀ ਉਸ ਚੀਜ਼ ਦੀ ਕਾਰਵਾਈ ਅਮਲ ਚ ਲਿਆਉਂਗਾ।
ਠੀਕ ਹੈ।